ਸਵਾਗਤ ਹੈ ਕਿਸਾਨ ਵੀਰੋ ਤੁਹਾਡਾ JeetaFarm TV Barnala ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈ ਜੀ ਆਪਾਂ। ਭੈਣ ਕੋਲ 10-12 ਨਗ ਵਿਕਾਊ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਸਕਰੀਨ ਤੇ ਚੱਲਦਾ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ ਭੈਣ ਜੀ, ਕਿੰਨੇ ਗਾਵਾਂ ਆਪਣੇ ਕੋਲ?
ਆਪਣੇ ਕੋਲ 12 ਗਾਵਾਂ ਵੀਰੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਗਾਂ ਦੀ ਦੱਸੋ ਜੀ ਜਾਣਕਾਰੀ ਦੀ।
ਪਹਿਲੀ ਗਾਂ ਵੀਰੇ 10 ਕਿਲੋ ਦੁੱਧ ਦਿੰਦੀ ਹੈ।
ਹਾਂਜੀ।
26,000 ਰੁਪਏ ਰੇਟ ਹੈ ਇਹਦਾ।
26,000 ਰੇਟ ਆ।
ਹਾਂਜੀ।
10 ਲੀਟਰ ਦੁੱਧ ਆ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਕੁਆਲਿਟੀ। ਰੇਟ ਭੈਣ ਜੀ ਦਾ ਆਪਾਂ ਨੂੰ ਡਿਟੇਲ ਚ ਸਾਰੇ ਦੱਸ ਹੀ ਦਿੰਦੇ ਆ ਜੀ ਤਕਰੀਬਨ। ਠੀਕ ਹੈ ਜੀ। ਹਾਂਜੀ ਭੈਣ ਜੀ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹਦੇ ਥੱਲੇ ਵੀਰੇ 11 ਕਿਲੋ ਦੁੱਧ ਹੈ, 37,000 ਰੁਪਏ ਰੇਟ ਹੈ।
11 ਲੀਟਰ ਦੁੱਧ ਆ, ਫੇਸ ਕੁਆਲਿਟੀ ਦੇਖ ਸਕਦੇ ਹੋ।
ਹਾਂ ਵੀਰੇ, ਥਣ ਲੇਵੇ ਦੀ ਬਿਲਕੁਲ ਸਾਫ਼ ਹੈ।
ਓਕੇ, ਠੀਕ ਹੈ ਜੀ। ਠੀਕ ਹੈ ਜੀ, ਦੂਜਾ ਨੰਬਰ ਹੋ ਗਿਆ ਭਰਾ, ਨੰਬਰ ਮੁਤਾਬਕ ਭੈਣ ਤੋਂ ਪੁੱਛ ਸਕਦੇ ਹੋ। ਠੀਕ ਹੈ ਜੀ। ਹਾਂਜੀ ਭੈਣ ਜੀ, 3 ਨੰਬਰ ਦੱਸੋ ਜੀ।
ਇਹਦੇ ਥੱਲੇ ਵੀਰੇ 9 ਲੀਟਰ ਦੁੱਧ ਹੈ।
ਹਾਂਜੀ।
35,000 ਰੁਪਏ ਰੇਟ ਹੈ।
ਠੀਕ ਹੈ ਜੀ। ਕੋਈ ਟੀਕਾ ਟੂਕਾ, ਗੱਭਣ ਗੁੱਭਣ?
ਨਹੀਂ ਵੀਰੇ।
ਠੀਕ ਹੈ, ਖਾਲੀ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਜੀ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਰੇਟ ਤੁਹਾਨੂੰ ਦੱਸ ਦਿੱਤਾ ਭੈਣ ਨੇ 3 ਨੰਬਰ ਗਾਂ ਦਾ। ਠੀਕ ਹੈ ਜੀ। 4 ਨੰਬਰ ਦੱਸੋ ਜੀ।
ਇਹਦੇ ਥੱਲੇ ਵੀਰੇ 20 ਲੀਟਰ ਦੁੱਧ ਨੇ।
ਹਾਂਜੀ।
55,000 ਰੁਪਏ ਰੇਟ ਹੈ ਇਹਦਾ।
ਇਹਦਾ 55,000 ਹੈ ਜੀ।
ਹਾਂ ਵੀਰੇ।
ਠੀਕ ਹੈ ਜੀ।
ਸੀਲ ਠੰਡੀ, ਚੋਣ ਨੂੰ ਵਧੀਆ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਥਣ ਲੇਵਾ। ਇਹ ਹੈਗੀ ਜੀ 4 ਨੰਬਰ। ਹਾਂਜੀ ਭੈਣ ਜੀ, 5 ਨੰਬਰ ਦੀ ਦੱਸੋ ਜੀ।
ਇਹਦੇ ਥੱਲੇ ਵੀਰੇ 9 ਕਿਲੋ ਦੁੱਧ ਹੈ।
ਹਾਂਜੀ।
ਤੇ 28,000 ਰੁਪਏ ਰੇਟ ਇਹਦਾ।
ਇਹਦਾ 28,000 ਰੇਟ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਕਣਾ ਕਰਨ ਵਾਲੇ ਦਾ ਸੋਹਣਾ। ਠੀਕ ਹੈ ਜੀ। ਹਾਂਜੀ ਭੈਣ ਜੀ, 6 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹਦੇ ਥੱਲੇ ਵੀਰੇ 21 ਕਿਲੋ ਦੁੱਧ ਹੈ।
ਹਾਂਜੀ।
22, 21 22 ਕਿਲੋ ਹੋਊਗਾ।
ਹਾਂਜੀ।
ਤੇ ਇਹਦਾ ਰੇਟ ਹੈਗਾ 65,000 ਰੁਪਿਆ।
ਇਹਦਾ 65,000 ਆ। 21 22 ਲੀਟਰ ਦੁੱਧ ਆ, ਚਾਹੇ ਦੋ ਡੰਗ ਚੁੱਕ ਲੈ ਜੀ।
ਭਾਵੇਂ ਪੰਜ ਟਾਈਮ ਚੋਵੋ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਫੇਸ ਕੁਆਲਿਟੀ, ਤੋਰਾ ਤਾਰਾ ਸਭ ਦਾ ਓਕੇ, ਕੋਈ ਪ੍ਰੋਬਲਮ ਤਾਂ ਨਹੀਂ?
ਜਮਾਂ ਹੀ ਟੈਨਸ਼ਨ ਨਾ ਲੈ ਵੀਰੇ।
ਠੀਕ ਹੈ ਜੀ। ਹਾਂਜੀ ਭੈਣ ਜੀ, 7 ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਢਾਈਆਂ ਮਹੀਨਿਆਂ ਦੀ ਗੱਭਣ ਹੋ ਗਈ, ਤਿੰਨਾਂ ਦੀ ਹੋਣ ਵਾਲੀ ਹੈ।
ਹਾਂਜੀ।
ਚੈੱਕ ਨਹੀਂ ਕਰਵਾਈ, ਅਗਲੇ ਨੂੰ ਕਰਾ ਕੇ ਦੇਵਾਂਗੇ।
ਠੀਕ ਆ।
ਤੇ 15 16 ਲੀਟਰ ਦੁੱਧ ਹੈ।
15 16 ਲੀਟਰ ਦੁੱਧ ਆ। ਗੱਬਣ ਤੋਕੜ ਕਹਿ ਸਕਦੇ ਜੀ।
ਹਾਂ ਵੀਰੇ, ਰੇਟ 45,000 ਰੁਪਏ ਦਾ।
ਰੇਟ 45,000 ਭਰਾ। ਗੱਬਣ ਤੋਕੜ ਚੈੱਕ ਕਰ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ।
ਇਹ ਅੱਠਵੀਂ ਗਾਂ ਦਾ ਵੀਰੇ ਦੁੱਧ 8 ਕਿਲੋ ਦਿੰਦੀ ਹੈ।
ਹਾਂਜੀ।
ਉਹ ਮਤਲਬ ਇਹ ਘਰੇ ਹੀ ਰੱਖੀ ਹੋਈ ਹੈ ਤੇ ਚੱਲ ਜੇ ਵਿਕੀ ਵੇਚ ਦਾਂਗੇ, ਰੇਟ 22 23,000 ਰੁਪਏ ਦਾ।
22 23,000।
ਹਾਂ।
ਠੀਕ ਹੈ ਜੀ। ਲੋ ਭਰਾ, ਇਹ ਵੀ ਚੈੱਕ ਕਰ ਸਕਦੇ ਹੋ 8 ਨੰਬਰ।
ਲਓ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਹਾਂਜੀ ਭੈਣ ਜੀ, 9 ਨੰਬਰ ਦਾ ਦੱਸੋ ਜੀ।
ਇਹ ਵੀਰੇ 3.5 ਮਹੀਨੇ ਚੈੱਕ ਪਾਸ ਹੈ।
ਹਾਂਜੀ।
16 ਲੀਟਰ ਦੁੱਧ ਦਿੰਦੀ ਹੈ।
16 ਲੀਟਰ ਦੁੱਧ।
ਹਾਂ, 65,000 ਰੁਪਏ ਰੇਟ ਇਹਦਾ।
ਇਹਦਾ 65,000 ਹੈ ਜੀ। ਇੱਕ ਮਿੰਟ, ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ।
ਹਾਂ ਵੀਰੇ।
ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ। ਥਣ ਤੁਹਾਨੂੰ ਓਕੇ ਜੀ ਜਮਾ?
ਜਮਾ ਓਕੇ।
ਠੀਕ ਹੈ ਜੀ। ਹਾਂਜੀ, 10 ਨੰਬਰ ਦੱਸੋ ਜੀ।
10 ਨੰਬਰ ਵੀਰੇ, 8ਵਾਂ ਮਹੀਨਾ 9ਵਾਂ ਲੱਗਿਆ ਹੋਇਆ ਇਹਨੂੰ।
ਹਾਂਜੀ।
ਤੇ ਦੁੱਧੋਂ ਛੱਡੀ ਹੋਈ ਹੈ।
ਹਾਂਜੀ।
ਤੇ ਇਹਦਾ ਰੇਟ ਹੈਗਾ 70,000।
ਇਹਦਾ 70,000।
ਹਾਂ ਵੀਰੇ।
ਠੀਕ ਹੈ ਜੀ। ਲੋ ਭਰਾ, ਲੇਵਾ ਲੂਵਾ, ਕੱਦ ਵੈੜ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਲੇਵਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਈ ਦਿੰਦੇ ਜੀ, ਇੱਕ ਮਿੰਟ। ਲਓ ਜੀ, ਵੱਧ ਜਾਣਕਾਰੀ ਭੈਣ ਤੋਂ ਲੈ ਸਕਦੇ। ਡਿਟੇਲ ਢਿੱਲਾਂ ਢੁੱਲਾਂ ਬਹੁਤ ਆ ਕਰਮਾਂ ਵਾਲੀ ਦੇ ਦਿਨ ਪਏ ਆ। ਠੀਕ ਹੈ ਜੀ। ਲਓ ਜੀ। ਹਾਂਜੀ, ਅਗਲੀ।
ਇਹ ਵੀਰੇ ਤਿਆਰ ਹੈ, ਆਪਣੇ ਘਰ ਦੀ ਗਾਂ।
11। ਹਾਂਜੀ।
ਇਹਦਾ ਵੀ 70,000 ਰੇਟ ਹੈ।
ਅੱਛਾ, ਕਿੰਨੇ ਦਾ ਲੂਗੀ ਆਈਡੀਆ?
ਇਹ ਬਸ ਤਿਆਰ ਹੀ ਹੈ ਵੀਰੇ, ਹੁਣ ਤਾਂ 5-10 ਦਿਨ ਲਊ।
ਠੀਕ ਹੈ ਜੀ, 5-10 ਦਿਨ ਦੀ ਕੱਚੀ ਆ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਇਹਦਾ ਰੇਟ 70,000। ਠੀਕ ਹੈ ਜੀ। ਅਗਲੀ ਦਾ ਜੀ।
ਇਹ ਵੀਰੇ 60,000 ਰੁਪਏ ਰੇਟ ਹੈ।
ਹਾਂਜੀ।
ਇਹ ਲਊਗੀ ਹਜੇ ਮੈਨੂੰ ਲੱਗਦਾ ਵੀ ਲੈ ਜੂ, ਮਹੀਨਾ ਹੀ ਲੈ ਜੂ।
ਅੱਛਾ, ਮਹੀਨਾ ਲੱਗ।
ਹਾਂ ਵੀਰੇ।
ਇਹਦਾ 60,000 ਰੇਟ ਹੈ ਜੀ।
ਹਾਂ।
ਠੀਕ ਹੈ ਜੀ। ਕਿਵੇਂ ਸੂਈ ਸੂਣਾ ਇਹਨੇ?
ਇਹ ਦੂਜੇ ਵੀਰੇ।
ਠੀਕ ਹੈ ਜੀ। ਲੋ ਚੈੱਕ ਕਰ ਸਕਦੇ ਹੋ। ਲਓ ਜੀ, ਥਣ ਲੇਵਾ। ਠੀਕ ਹੈ ਜੀ। ਭੈਣ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਨੰਬਰ ਮੁਤਾਬਕ ਤੁਸੀਂ ਦੱਸ ਕੇ ਜਾਣਕਾਰੀ ਲੈ ਸਕਦੇ ਹੋ। ਰੇਟ ਭੈਣ ਜੀ ਦੇ ਬਿਲਕੁਲ ਜਾਇਜ਼ ਹੀ ਹੁੰਦੇ ਆ ਜੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਨੰਬਰ ਮੁਤਾਬਕ। ਜਿੰਨੇ ਕੁ ਪੈਸੇ ਲਾਉਣੇ ਆ ਓਨੇ ਕੁ ਪੈਸਿਆਂ ਦੀ ਦੇ ਕੇ ਭੈਣ ਤੋਰੂਗੀ। ਠੀਕ ਹੈ ਨਾ? ਘੱਟ ਲਾਉਣੇ ਘੱਟ, ਵੱਧ ਲਾਉਣੇ ਵੱਧ, ਹਰ ਤਰ੍ਹਾਂ ਦੇ ਭੈਣ ਕੋਲ ਮਾਲ ਹੁੰਦਾ ਜੀ। 12 ਮਹੀਨੇ 30 ਦਿਨ, ਠੀਕ ਹੈ ਨਾ? ਇਹ ਨਹੀਂ ਵੀ ਇੱਕ ਦੋ ਦਿਨ। ਤੇ ਕੰਮ ਹੀ ਲੰਮੇ ਸਮੇਂ ਤੋਂ ਭੈਣ ਵਪਾਰ ਦੀ ਕਰਦੀ ਆ। ਠੀਕ ਹੈ ਜੀ। ਨੇੜੇ ਨੇੜੇ ਤਾਂ ਪਿੰਡਾਂ 'ਚ ਸਾਰਾ ਤਕਰੀਬਨ ਪਤਾ ਹੀ ਹੈ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.